ਅਸੀਂ ਖੜੇ ਹਾਂ anandpursahib, ਜਿੱਥੇ ਨਿਹੰਗ ਸਿੰਘ ਵੱਲੋਂ ਜਿਹੜੀਆਂ ਵਾ ਉਹਨਾਂ ਦੀਆਂ ਛਾਉਣੀਆਂ ਜਿਹੜੀਆਂ ਵਾ ਬੇਸ਼ੁਮਾਰ ਇੱਥੇ ਹੈਗੀਆਂ ਨੇ ਔਰ ਆਪਾਂ ਇੱਕ ਨਾਲ ਗੱਲ ਕਰ ਸਕਦੇ ਹਾਂ ਕਿ ਨਿਹੰਗ ਸਿੰਘਾਂ ਵੱਲੋਂ ਜਿਹੜੇ ਪੁਰਾਤਨ ਜਿਹੜੇ ਹੈਗੇ ਸੀ ਤੀਰ ਕਮਾਨ, ਉਹਨਾਂ ਨੂੰ ਨਵੇਂ ਵਿਕਸਿਤ ਕੀਤੇ ਹੋਏ ਤੀਰ ਕਮਾਨ ਜਿਹੜੇ ਆ ਉਹ ਉਹਨਾਂ ਦੇ ਕੋਲ ਨੇ ਆਧੁਨਿਕ ਤਰੀਕੇ ਦੇ। ਆਪਾਂ ਬਾਬਾ ਜੀ ਨਾਲ ਗੱਲ ਕਰਾਂਗੇ ਕਿ ਸਿੰਘਾਂ ਦਾ ਸ਼ਸਤਰਾਂ ਨਾਲ ਬਹੁਤ ਪਿਆਰ ਹੁੰਦਾ ਔਰ ਆਧੁਨਿਕ ਤਰੀਕੇ ਦੇ ਜਿਹੜੇ ਨਵੇਂ ਸ਼ਸਤਰ ਆਏ ਆ ਉਹ ਤੀਰ ਕਮਾਨ ਦੇ ਰੂਪ ਵਿੱਚ ਜਿਹੜੇ ਲੈ ਕੇ ਆਏ, ਉਹ ਤੁਹਾਡੇ ਗਨਮੈਨ ਜਿਹੜੇ ਆ ਉਹ ਲੈ ਕੇ ਆਏ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਮਿਸਲ ਸ਼੍ਰੋਮਣੀ ਭਗਤ ਭਗਤ ਧੰਨਾ ਜੀ ਤਰਨਾ ਦਲ ਤੇ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਜੋ ਐਸਜੀਪੀਸੀ ਦੇ ਮੈਂਬਰ ਆਪਣੇ ਜਸਵਾਲ ਸਾਹਿਬ ਜੀ, ਇਹਨਾਂ ਦਾ ਵੀ ਨਾਲ ਸਾਡੇ ਆਉਣ ਤੇ ਜੀ ਆਇਆਂ ਨੂੰ ਆਖਦੇ ਇਹਨਾਂ ਨੂੰ ਵੀ। ਜੋ ਸ਼ਾਸਤਰਾਂ ਦੀ ਗੱਲ ਕਰਦੇ ਹੋ, ਜੋ ਤੀਰ ਕਮਾਨਾਂ ਦੀ ਗੱਲ ਕਰਦੇ ਹੋ, ਮਹਾਰਾਜ ਸੱਚੇ ਪਾਤਸ਼ਾਹ ਕੇ ਤੀਰੋ ਤਫੰਗੋ ਬੜੋ ਰਾਮ ਜੰਗੋ, ਤਨਖ ਤਰ ਅਨੀਅਰ ਕਮੰਦ ਕੋਰੜਾ, ਸੁਣੋ ਨੰਦ ਲਾਲ ਜੀ ਪ੍ਰਗਟ ਕਰੂੰਗਾ ਆਪਣਾ ਰਾਜ। ਚਾਰ ਵਰਨ ਇੱਕ ਵਰਨ ਕਰਾਉ, ਵਾਹਿਗੁਰੂ ਸਿੰਘ ਕੋ ਨਾਮ ਜਪਾਉ, ਚੜੇ ਸਿੰਘ ਸੋ ਮੁਕਤ ਕਰਾਉ, ਝੂਲਣ ਨੇਜੇ ਹਸਤੀ ਸਾਜੇ, ਦਵਾਰ ਦਵਾਰ ਪਰ ਨੌਬਤ ਵਾਜੇ, ਤਬੇ ਖਾਲਸਾ ਉਹਦੇ ਹਸਤ ਲਿਓ ਜੀਤਾ। ਜਿਹੜੀ ਗੱਲ ਕਰਦੇ ਹਾਂ ਆਪਾਂ ਰਾਜ ਦੀ ਕਿ ਜਿੱਥੋਂ ਸੂਰਜ ਚੜ੍ਹਦਾ ਜਿੱਥੋਂ ਤੱਕ ਛੁਪਦਾ ਉੱਥੋਂ ਤੱਕ ਜਿਹੜਾ ਰਾਜ ਉਹ ਖਾਲਸੇ ਦਾ ਹੋਣਾ। ਸੋ ਇਹ ਜਿਹੜੇ ਤੀਰ ਕਮਾਨ ਨੇ ਇਹ ਨਵੀਂ ਤਕਨੀਕ ਦੇ ਨਾਲ ਜਿਹੜੇ ਤਿਆਰ ਹੋਏ ਨੇ, ਇਹ ਜਿਵੇਂ ਕਿ ਆਪਾਂ ਰਾਈਫਲ ਚਲਾਉਂਦੇ ਹਾਂ ਉਸ ਤਰ੍ਹਾਂ ਹੀ ਇੱਕ ਇਹਦਾ ਵੀ ਘੋੜਾ, ਉਸ ਤਰ੍ਹਾਂ ਖਿੱਚ ਕੇ ਇਹਨੂੰ ਤੰਦੀ ਨੂੰ ਖਿੱਚ ਕੇ ਤੇ ਉਹ ਘੋੜਾ ਜਿਹੜਾ ਉਹ ਚਲਾਉਣਾ ਤੇ ਮੀਲਾਂ ਦੇ ਹਿਸਾਬ ਨਾਲ ਜਿਹੜਾ ਮਾਰ ਕਰਦਾ। ਤੇ ਇਸ ਤਰ੍ਹਾਂ ਹੀ ਗੁਰੂ ਸਾਹਿਬ ਦਾ ਜਿਹੜਾ ਉਸ ਵੇਲੇ ਟੌਂਗ ਜਿਹੜਾ ਉਹ ਵੀ ਬਹੁਤ ਭਾਰਾ ਸੀ, ਬਹੁਤ ਮਜ਼ਬੂਤ ਸੀ, ਬਹੁਤ ਤਾਕਤ ਵਾਲਾ ਹੀ ਜਵਾਨ ਉਹਨੂੰ ਖਿੱਚ ਸਕਦਾ ਸੀ। ਉਸੇ ਤਰ੍ਹਾਂ ਹੀ ਇਹ ਵੀ ਅੱਜ ਜਿਹੜੇ ਨਵੇਂ ਸ਼ਾਸਤਰ ਨੇ ਉਸ ਮਰਿਆਦਾ ਦੇ ਨਾਲ ਹੀ ਚੱਲਦੇ ਨੇ।
ਜੇ ਆਪਾਂ ਗੱਲ ਕਰਦੇ ਹਾਂ ਕਿ ਤੀਰ ਕਮਾਨ ਜਿਹੜੇ ਸੀ ਉਹ ਤੇ ਇਹ ਆਧੁਨਿਕ ਤਰੀਕੇ ਦਾ ਜਿਹੜਾ ਤੀਰ ਕਮਾਨ ਵਾ, ਇਹਦੇ ਲਾਇਸੈਂਸ ਦੀ ਲੋੜ ਨਹੀਂ ਪੈਂਦੀ ਜਾਂ ਨਿਹੰਗ ਸਿੰਘ ਜਿਹੜੇ ਆਪਣੇ ਵੱਲੋਂ ਦਿੰਦੇ?
ਨਹੀਂ, ਇਹ ਲਾਇਸੈਂਸ ਦੀ ਨਹੀਂ ਲੋੜ, ਇਹ ਲਾਇਸੈਂਸ ਤੋਂ ਬਗੈਰ ਹੀ।
ਸੋ ਦੇਖ ਸਕਦੇ ਹੋ ਕਿ ਸਿੰਘਾਂ ਦਾ ਸ਼ਿੰਗਾਰ ਜਿਹੜਾ ਵਾ ਹਥਿਆਰ ਕਿੰਨੇ ਸੁੰਦਰ ਤਰੀਕੇ ਦੇ ਨਾਲ ਜਿਹੜੇ ਆ ਉਹ ਸਜਾ ਕੇ ਤੇ anandpursahib ਦੇ ਵਿੱਚ ਛਾਉਣੀ ਦੇ ਵਿੱਚ ਨਿਹੰਗ ਸਿੰਘ ਜਿਹੜੇ ਆ ਉਹ ਖੜੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਸ਼੍ਰੀ anandpursahib. ਅਸੀਂ ਖੜੇ ਹਾਂ anandpursahib, ਜਿੱਥੇ ਨਿਹੰਗ ਸਿੰਘ ਵੱਲੋਂ ਜਿਹੜੀਆਂ ਵਾ ਉਹਨਾਂ ਦੀਆਂ ਛਾਉਣੀਆਂ ਜਿਹੜੀਆਂ ਵਾ ਬੇਸ਼ੁਮਾਰ ਇੱਥੇ ਹੈਗੀਆਂ ਨੇ ਔਰ ਆਪਾਂ ਇੱਕ ਨਾਲ ਗੱਲ ਕਰ ਸਕਦੇ ਹਾਂ ਕਿ ਨਿਹੰਗ ਸਿੰਘਾਂ ਵੱਲੋਂ ਜਿਹੜੇ ਪੁਰਾਤਨ ਜਿਹੜੇ ਹੈਗੇ ਸੀ ਤੀਰ ਕਮਾਨ, ਉਹਨਾਂ ਨੂੰ ਨਵੇਂ ਵਿਕਸਿਤ ਕੀਤੇ ਹੋਏ ਤੀਰ ਕਮਾਨ ਜਿਹੜੇ ਆ ਉਹ ਉਹਨਾਂ ਦੇ ਕੋਲ ਨੇ ਆਧੁਨਿਕ ਤਰੀਕੇ ਦੇ। ਆਪਾਂ ਬਾਬਾ ਜੀ ਨਾਲ ਗੱਲ ਕਰਾਂਗੇ ਕਿ ਸਿੰਘਾਂ ਦਾ ਸ਼ਸਤਰਾਂ ਨਾਲ ਬਹੁਤ ਪਿਆਰ ਹੁੰਦਾ ਔਰ ਆਧੁਨਿਕ ਤਰੀਕੇ ਦੇ ਜਿਹੜੇ ਨਵੇਂ ਸ਼ਸਤਰ ਆਏ ਆ ਉਹ ਤੀਰ ਕਮਾਨ ਦੇ ਰੂਪ ਵਿੱਚ ਜਿਹੜੇ ਲੈ ਕੇ ਆਏ, ਉਹ ਤੁਹਾਡੇ ਗਨਮੈਨ ਜਿਹੜੇ ਆ ਉਹ ਲੈ ਕੇ ਆਏ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਮਿਸਲ ਸ਼੍ਰੋਮਣੀ ਭਗਤ ਭਗਤ ਧੰਨਾ ਜੀ ਤਰਨਾ ਦਲ ਤੇ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਜੋ ਐਸਜੀਪੀਸੀ ਦੇ ਮੈਂਬਰ ਆਪਣੇ ਜਸਵਾਲ ਸਾਹਿਬ ਜੀ, ਇਹਨਾਂ ਦਾ ਵੀ ਨਾਲ ਸਾਡੇ ਆਉਣ ਤੇ ਜੀ ਆਇਆਂ ਨੂੰ ਆਖਦੇ ਇਹਨਾਂ ਨੂੰ ਵੀ। ਜੋ ਸ਼ਾਸਤਰਾਂ ਦੀ ਗੱਲ ਕਰਦੇ ਹੋ, ਜੋ ਤੀਰ ਕਮਾਨਾਂ ਦੀ ਗੱਲ ਕਰਦੇ ਹੋ, ਮਹਾਰਾਜ ਸੱਚੇ ਪਾਤਸ਼ਾਹ ਕੇ ਤੀਰੋ ਤਫੰਗੋ ਬੜੋ ਰਾਮ ਜੰਗੋ, ਤਨਖ ਤਰ ਅਨੀਅਰ ਕਮੰਦ ਕੋਰੜਾ, ਸੁਣੋ ਨੰਦ ਲਾਲ ਜੀ ਪ੍ਰਗਟ ਕਰੂੰਗਾ ਆਪਣਾ ਰਾਜ। ਚਾਰ ਵਰਨ ਇੱਕ ਵਰਨ ਕਰਾਉ, ਵਾਹਿਗੁਰੂ ਸਿੰਘ ਕੋ ਨਾਮ ਜਪਾਉ, ਚੜੇ ਸਿੰਘ ਸੋ ਮੁਕਤ ਕਰਾਉ, ਝੂਲਣ ਨੇਜੇ ਹਸਤੀ ਸਾਜੇ, ਦਵਾਰ ਦਵਾਰ ਪਰ ਨੌਬਤ ਵਾਜੇ, ਤਬੇ ਖਾਲਸਾ ਉਹਦੇ ਹਸਤ ਲਿਓ ਜੀਤਾ। ਜਿਹੜੀ ਗੱਲ ਕਰਦੇ ਹਾਂ ਆਪਾਂ ਰਾਜ ਦੀ ਕਿ ਜਿੱਥੋਂ ਸੂਰਜ ਚੜ੍ਹਦਾ, ਜਿੱਥੋਂ ਤੱਕ ਛੁਪਦਾ, ਉੱਥੋਂ ਤੱਕ ਜਿਹੜਾ ਰਾਜ ਉਹ ਖਾਲਸੇ ਦਾ ਹੋਣਾ। ਸੋ ਇਹ ਜਿਹੜੇ ਤੀਰ ਕਮਾਨ ਨੇ, ਇਹ ਨਵੀਂ ਤਕਨੀਕ ਦੇ ਨਾਲ ਜਿਹੜੇ ਤਿਆਰ ਹੋਏ ਨੇ, ਇਹ ਜਿਵੇਂ ਕਿ ਆਪਾਂ ਰਾਈਫਲ ਚਲਾਉਂਦੇ ਹਾਂ, ਉਸ ਤਰ੍ਹਾਂ ਹੀ ਇੱਕ ਇਹਦਾ ਵੀ ਘੋੜਾ, ਉਸ ਤਰ੍ਹਾਂ ਖਿੱਚ ਕੇ ਇਹਨੂੰ ਤੰਦੀ ਨੂੰ ਖਿੱਚ ਕੇ ਤੇ ਉਹ ਘੋੜਾ ਜਿਹੜਾ ਉਹ ਚਲਾਉਣਾ ਤੇ ਮੀਲਾਂ ਦੇ ਹਿਸਾਬ ਨਾਲ ਜਿਹੜਾ ਮਾਰ ਕਰਦਾ। ਤੇ ਇਸ ਤਰ੍ਹਾਂ ਹੀ ਗੁਰੂ ਸਾਹਿਬ ਦਾ ਜਿਹੜਾ ਉਸ ਵੇਲੇ ਟੌਂਗ ਜਿਹੜਾ ਉਹ ਵੀ ਬਹੁਤ ਭਾਰਾ ਸੀ, ਬਹੁਤ ਮਜ਼ਬੂਤ ਸੀ, ਬਹੁਤ ਤਾਕਤ ਵਾਲਾ ਹੀ ਜਵਾਨ ਉਹਨੂੰ ਖਿੱਚ ਸਕਦਾ ਸੀ। ਉਸੇ ਤਰ੍ਹਾਂ ਹੀ ਇਹ ਵੀ ਅੱਜ ਜਿਹੜੇ ਨਵੇਂ ਸ਼ਾਸਤਰ ਨੇ ਉਸ ਮਰਿਆਦਾ ਦੇ ਨਾਲ ਹੀ ਚੱਲਦੇ ਨੇ।
ਜੇ ਆਪਾਂ ਗੱਲ ਕਰਦੇ ਹਾਂ ਕਿ ਤੀਰ ਕਮਾਨ ਜਿਹੜੇ ਸੀ ਉਹ ਤੇ ਇਹ ਆਧੁਨਿਕ ਤਰੀਕੇ ਦਾ ਜਿਹੜਾ ਤਰੀਕੇ ਕਮਾਨ ਵਾ, ਇਹਦੇ ਲਾਇਸੈਂਸ ਦੀ ਲੋੜ ਨਹੀਂ ਪੈਂਦੀ ਜਾਂ ਨਿਹੰਗ ਸਿੰਘ ਜਿਹੜੇ ਆਪਣੇ ਵੱਲੋਂ ਦੇ?
ਨਹੀਂ, ਇਹ ਲਾਇਸੈਂਸ ਦੀ ਨਹੀਂ ਲੋੜ, ਇਹ ਲਾਇਸੈਂਸ ਤੋਂ ਬਗੈਰ ਹੀ।
ਸੋ ਦੇਖ ਸਕਦੇ ਹੋ ਕਿ ਸਿੰਘਾਂ ਦਾ ਸ਼ਿੰਗਾਰ ਜਿਹੜਾ ਵਾ, ਹਥਿਆਰ ਕਿੰਨੇ ਸੁੰਦਰ ਤਰੀਕੇ ਦੇ ਨਾਲ ਜਿਹੜੇ ਆ ਉਹ ਸਜਾ ਕੇ ਤੇ ਅਨੰਦਪੁਰ ਸਾਹਿਬ ਦੇ ਵਿੱਚ ਛਾਉਣੀ ਦੇ ਵਿੱਚ ਨਿਹੰਗ ਸਿੰਘ ਜਿਹੜੇ ਆ ਉਹ ਖੜੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਸ਼੍ਰੀ anandpursahib.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।